ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਹਨ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਪਵਿੱਤਰ ਸ਼ਬਦ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਸਨਾ ਚੋਂ ਉਚਾਰਨ ਹੋਇਆ ਹੋਇਆ ਪਵਿੱਤਰ ਸ਼ਬਦ ਹੈ। ਸਤਿਗੁਰੂ ਜੀ ਅੱਜ ਦੇ ਹੁਕਮ ਵਿੱਚ ਕਿਰਪਾ ਕਰਦੇ ਹਨ ਕਿ ਸੰਤੋ, ਪਰਮੇਸ਼ਰ ਦੀ ਬੰਦਗੀ ਕਰੋ। ਉਹ ਹਰ ਥਾਂ ਹਰ ਚੀਜ਼ ਵਿੱਚ ਵਸਿਆ ਹੋਇਆ ਹੈ, ਘਟ ਘਟ ਵਿੱਚ ਉਹਦਾ ਵਾਸ ਹੈ, ਹਰ ਥਾਂ ਤੇ ਉਹਦੀ ਸ਼ਕਤੀ ਕੰਮ ਕਰਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਜੇ ਉਹਦਾ ਸਿਮਰਨ ਕਰਾਂਗੇ ਨਾ, ਫਿਰ ਜਿੱਥੇ ਜਾਵਾਂਗੇ ਉੱਥੇ ਸੁਖੀ ਹਾਂ, ਕਿਉਂਕਿ ਉੱਥੇ ਪਰਮੇਸ਼ਰ ਦਾ ਵਾਸ ਹੈ ਜਿੱਥੇ ਜਾਵਾਂਗੇ। ਤੇ ਜਿੱਥੇ ਜਿੱਥੇ ਜਾਵਾਂਗੇ ਪਰਮੇਸ਼ਰ ਦਾ ਵਾਸ ਹੈ, ਫਿਰ ਉੱਥੇ ਉੱਥੇ ਸੁੱਖਾਂ ਦੀ ਪ੍ਰਾਪਤੀ ਹੋਈ। ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਸੰਤੋ, ਪਰਮੇਸ਼ਰ ਦੇ ਸਿਮਰਨ ਨਾਲ ਜੁੜੇ ਜੀਵਨ ਦੇ ਸੁੱਖ ਮਿਲਦੇ। ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਬਹੁਤ ਸਪਸ਼ਟ ਤੇ ਬਹੁਤ ਹੀ ਸੁੰਦਰ ਪੰਕਤੀਆਂ। ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿੰਦੇ ਸਿਮਰੋ ਉਸ ਪਰਮੇਸ਼ਰ ਨੂੰ, ਸਿਮਰ ਸਿਮਰ ਕੇ ਨਾ ਆਤਮਿਕ ਆਨੰਦ ਦੀ ਪ੍ਰਾਪਤੀ ਹੋਈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਪ੍ਰਯਾਗਰਾਜ ਤੇ ਤੀਰਥ ਯਾਤਰਾ ਕਰਦੇ ਹੋਏ, ਸੰਗਤਾਂ ਨੂੰ ਤਾਰਦੇ ਹੋਏ, ਥਾਂ ਥਾਂ ਤੇ ਉਪਦੇਸ਼ ਗੁਰਬਾਣੀ ਦਾ ਦੇ ਕੇ ਸੰਗਤਾਂ ਦਾ ਉਧਾਰ ਕਰਦੇ ਹੋਏ ਪ੍ਰਯਾਗਰਾਜ ਤੇ ਪਹੁੰਚੇ, ਜਿਹਦੇ ਬਾਰੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀ ਇੱਕ ਥਾਂ ਤੇ ਜ਼ਿਕਰ ਕੀਤਾ ਹੈ, ਜਬ ਹੀ ਜਾਤ ਤ੍ਰਿਵੈਣੀ ਭਈ, ਪੁੰਨ ਦਾਨ ਦਿਨ ਕਰ ਪੁਰਤੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਪ੍ਰਤੀ ਬਚਿੱਤਰ ਨਾਟਕ ਦੇ ਵਿੱਚ ਇਹ ਪਵਿੱਤਰ ਫਰਮਾਨ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੈ। ਹੁਣ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਮਾਤਾ ਜੀ, ਮਾਤਾ ਨਾਨਕੀ ਜੀ, ਇਤਿਹਾਸ ਵਿੱਚ ਨਾ ਨਾਨਕੀ ਦਾ ਨਾਮ ਦੋ ਵਾਰੀ ਆਇਆ, ਇੱਕ ਵਾਰੀ ਭੈਣ ਨਾਨਕੀ, ਜਿਹੜੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਭੈਣ ਜੀ ਸਨ, ਤੇ ਦੂਜੀ ਵਾਰੀ ਨਾਨਕੀ ਸ਼ਬਦ ਆਇਆ ਹੈ ਮਾਤਾ ਨਾਨਕੀ ਜੀ, ਸਤਿਕਾਰਯੋਗ ਮਾਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਮਾਤਾ ਜੀ ਸਨ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਮਹਿਲ ਸਨ। ਅੱਜ ਬੇਨਤੀ ਕੀਤੀ ਮਾਤਾ ਜੀ ਨੇ, ਕਹਿਣ ਲੱਗੇ ਜੀ ਕਿਰਪਾ ਕਰੋ, ਮੇਰੇ ਪੁੱਤਰ ਦੇ ਸਿਰ ਤੇ ਹੱਥ ਰੱਖੋ। ਗੁਰਤਾ ਗੱਦੀ ਜਿਹੜੀ ਸੀ ਨਾ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਸੌਂਪ ਦਿੱਤੀ ਸੀ ਤੇ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਸੌਂਪ ਦਿੱਤੀ ਸੀ। ਕਹਿਣ ਲੱਗੇ ਮੇਰੇ ਸਿਰ ਤੇ ਹੱਥ ਰੱਖੋ, ਮੇਰੇ ਪੁੱਤਰ ਦੇ ਸਿਰ ਤੇ ਹੱਥ ਰੱਖੋ ਤੁਸੀਂ। ਤੇ ਅੱਜ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਨਾ ਆਪਣੇ ਮੁਖਾਰਬਿੰਦ ਸਾਫ਼ ਕਰਨ ਵਾਲਾ ਰੁਮਾਲ ਜਿਹੜਾ ਸੀ ਉਹ ਮਾਤਾ ਨਾਨਕੀ ਜੀ ਦੀ ਝੋਲੀ ਵਿੱਚ ਪਾ ਦਿੱਤਾ। ਮਾਤਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਇਹ ਰੁਮਾਲ ਦਾ ਕੀ ਕਰੀਏ? ਕਹਿਣ ਲੱਗੇ ਤੁਹਾਡਾ ਪੁੱਤਰ ਜਿਹੜਾ ਨਾ, ਇਹ ਉਹਦੀ ਝੋਲੀ ਵਿੱਚ ਪਾ ਦੇਣਾ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਬਾਰੇ ਇਸ਼ਾਰਾ ਕਰ ਦਿੱਤਾ। ਉਦੋਂ ਇਹਨਾਂ ਦਾ ਪਹਿਲਾ ਨਾਮ ਤੇਗਮਲ ਸੀ, ਤਿਆਗਮਲ ਜੀ। ਕਹਿਣ ਲੱਗੇ ਤਿਆਗਮਲ ਦੀ ਝੋਲੀ 'ਚ ਪਾ ਦੇਣਾ।
ਮਾਤਾ ਜੀ ਕਹਿਣ ਲੱਗੇ, ਮੈਂ ਸਮਝਿਆ ਨਹੀਂ, ਸਤਿਗੁਰੂ ਜੀ ਕਿਰਪਾ ਕਰੋ, ਤੁਸੀਂ ਦੱਸੋ। ਕਹਿਣ ਲੱਗੇ, ਤੇਰੇ ਪੁੱਤਰ ਨੇ ਦੁਨੀਆ ਦੀ ਪੱਤ ਢੱਕਣੀ ਹੈ, ਉਹਨੇ ਹਿੰਦ ਦੀ ਚਾਦਰ ਬਣਨਾ ਹੈ, ਉਹਨੇ ਦੁਨੀਆ ਦੀ ਚਾਦਰ ਬਣ ਕੇ ਨਾ ਦੁਨੀਆ ਨੂੰ ਢੱਕਣਾ ਹੈ। ਅੱਜ ਵੀ ਅਸੀਂ ਬੜੇ ਸਤਿਕਾਰ ਨਾਲ ਕਹਿੰਦੇ ਹਾਂ ਨਾ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਇਕੱਲੇ ਹਿੰਦ ਦੀ ਨਹੀਂ, ਜਿੱਥੋਂ ਤੱਕ ਦੁਨੀਆ ਵਸਦੀ ਹੈ ਉਹ ਸਭਨਾਂ ਦੀ ਇੱਜ਼ਤ ਨੂੰ ਢੱਕਣ ਵਾਲੇ, ਪੱਤ ਰੱਖਣ ਵਾਲੇ। ਦੂਸਰਾ, ਉਹਨਾਂ ਨੇ ਗੁਰਬਾਣੀ ਦਾ ਗੁਟਕਾ ਮਾਤਾ ਨਾਨਕੀ ਜੀ ਦੀ ਝੋਲੀ ਵਿੱਚ ਪਾ ਦਿੱਤਾ। ਕਹਿਣ ਲੱਗੇ ਜੀ ਇਹ ਗੁਟਕਾ, ਕਹਿਣ ਲੱਗੇ ਤੁਹਾਡੀ ਨੂੰਹ ਦੀ ਝੋਲੀ ਵਿੱਚ ਪਾ ਦੇਣਾ। ਨੂੰਹ ਕੌਣ ਸਨ? ਮਾਤਾ ਗੁਜਰੀ ਜੀ। ਕਹਿਣ ਲੱਗੇ ਇਹ ਗੁਟਕਾ ਆਪਣੀ ਨੂੰਹ ਦੀ ਝੋਲੀ ਵਿੱਚ ਪਾ ਦੇਣਾ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਆਪਣੇ ਮੁਖਾਰਬਿੰਦ ਤੋਂ, ਤੇਰੀ ਨੂੰਹ ਜਿਹੜੀ ਹੈ ਨਾ ਉਹ ਗੁਰਬਾਣੀ ਪੜ੍ਹਨ ਵਾਲੀ ਹੋਵੇਗੀ ਤੇ ਗੁਰਬਾਣੀ ਦੇ ਆਸਰੇ ਉਹਦੇ ਤੇ ਵੱਡੇ ਵੱਡੇ ਔਖੇ ਸਮੇਂ ਕਸ਼ਟ ਆਉਣਗੇ, ਉਹ ਗੁਰਬਾਣੀ ਦੇ ਆਸਰੇ ਉਹਨਾਂ ਨੂੰ ਹੱਸ ਕੇ ਪ੍ਰਵਾਨ ਕਰ ਲਵੇਗੀ, ਉਹਨੂੰ ਹੱਸ ਕੇ ਬਰਦਾਸ਼ਤ ਕਰ ਲਵੇਗੀ। ਇਸ ਕਰਕੇ ਜਿਹੜਾ ਗੁਟਕਾ ਹੈ ਉਹ ਆਪਣੀ ਨੂੰਹ ਦੀ ਝੋਲੀ ਵਿੱਚ ਪਾਉਣਾ, ਉਹਨੂੰ ਕਹਿ ਦੇਣਾ ਕਿ ਗੁਰਬਾਣੀ ਦੇ ਲੜ ਲੱਗ ਕੇ ਰਹਿਣਾ ਹੈ, ਤੇਰੇ ਜੀਵਨ ਦੇ ਵਿੱਚ ਬਹੁਤ ਕਠਿਨਾਈਆਂ ਆਉਣਗੀਆਂ ਤੇ ਇਹ ਗੁਰਬਾਣੀ ਦੇ ਆਸਰੇ ਸਾਰੀਆਂ ਨੂੰ ਹੱਸ ਕੇ ਪ੍ਰਵਾਨ ਕਰਨਾ ਹੈ। ਤੀਸਰੀ ਗੱਲ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਇੱਕ ਛੋਟੀ ਕਿਰਪਾਨ ਜਿਹੜੀ ਸੀ ਨਾ ਉਹ ਮਾਤਾ ਨਾਨਕੀ ਜੀ ਦੀ ਝੋਲੀ ਵਿੱਚ ਰੱਖ ਦਿੱਤੀ। ਕਹਿਣ ਲੱਗੇ ਪਾਤਸ਼ਾਹ ਇਹ ਸ੍ਰੀ ਸਾਹਿਬ ਦਾ ਕੀ ਕਰਨਾ ਹੈ? ਕਹਿਣ ਲੱਗੇ ਇਹ ਆਪਣੇ ਪੋਤਰੇ ਦੀ ਝੋਲੀ ਵਿੱਚ ਪਾ ਦੇਣੀ, ਤੇਰੇ ਘਰ ਪੋਤਰਾ ਯੋਧਾ ਹੋਵੇਗਾ ਜਿਹੜਾ ਕਿ ਜ਼ੁਲਮਾਂ ਦਾ ਨਾਸ਼ ਕਰੇਗਾ ਤੇ ਧਰਮ ਦਾ ਪ੍ਰਕਾਸ਼ ਕਰੇਗਾ। ਇਸ਼ਾਰਾ ਸੀ ਗੋਬਿੰਦ ਰਾਏ ਜੀ, ਗੁਰੂ ਗੋਬਿੰਦ ਸਿੰਘ ਜੀ ਵੱਲ। ਕਹਿਣ ਲੱਗੇ ਤੇਰੇ ਘਰ ਦੇ, ਕਿਉਂਕਿ ਨੂੰਹ ਸੀ ਮਾਤਾ ਗੁਜਰੀ ਜੀ, ਉਹਨਾਂ ਦੇ ਘਰ ਪੋਤਰਾ ਜਿਹੜਾ ਹੋਇਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ। ਕਹਿਣ ਲੱਗੇ ਤੇਰੇ ਘਰ ਪੋਤਰਾ ਹੋਵੇਗਾ, ਉਹ ਧਰਮ ਦਾ ਪ੍ਰਕਾਸ਼ ਕਰੇਗਾ ਤੇ ਜ਼ੁਲਮਾਂ ਦਾ ਨਾਸ਼ ਕਰੇਗਾ। ਆਪਾਂ ਗੁਰਬਾਣੀ ਦੀ ਪੰਕਤੀ ਵੀ ਪੜ੍ਹਦੇ ਹਾਂ, ਧਰਮ ਚਲਾਵਣ ਸੰਤ ਉਬਾਰਨ। ਇਹ ਡਿਊਟੀ ਲੱਗੀ ਸੀ, ਮੂਲ ਦੁਸ਼ਟ ਸਭਨ ਕੋ ਮੂਲ ਉਖਾਰਨ, ਸੰਤਾ ਮਾਨੋ ਦੂਤਾ ਦਾਨੋ, ਇਹ ਪਟਵਾਰੀ ਮੇਰੀ ਗੁਰਬਾਣੀ ਦੇ ਵਿੱਚ ਵੀ ਪੰਕਤੀ ਆਉਂਦੀ ਹੈ। ਜਦੋਂ ਇਹ ਚੀਜ਼ਾਂ ਦਿੱਤੀਆਂ ਨਾ ਤੇ ਮਾਤਾ ਜੀ ਬੜੇ ਪ੍ਰਸੰਨ ਹੋਏ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਨੇ ਦਿੱਲੀ ਦੀ ਧਰਤੀ ਤੇ ਜੋਤੀ ਜੋਤ ਸਮਾਉਣ ਵੇਲੇ ਇੱਕ ਇਸ਼ਾਰਾ ਕੀਤਾ ਸੀ। ਕਹਿਣ ਲੱਗੇ ਪਾਤਸ਼ਾਹ ਅੱਜ ਤੋਂ ਬਾਅਦ ਗੁਰਤਾ ਗੱਦੀ ਦੇ ਵਾਰਸ ਕੌਣ ਹੋਣਗੇ? ਉਹਨਾਂ ਨੇ ਕਿਹਾ ਬਾਬਾ ਬਕਾਲੇ, ਕਿਉਂਕਿ ਰਿਸ਼ਤੇਦਾਰੀ ਵਿੱਚੋਂ ਉਹ ਬਾਬਾ ਲੱਗਦੇ ਸਨ।
ਤੇ ਉਸੇ ਇਸ਼ਾਰੇ ਦੇ ਮੁਤਾਬਕ ਸੰਗਤਾਂ ਭੁਲੇਖੇ ਵਿੱਚ ਪੈ ਗਈਆਂ। ਬਾਬੇ ਬਕਾਲੇ ਵਿੱਚ ਜਾ ਕੇ ਜਿਹੜੇ 22 ਮੰਜੀਆਂ ਡਾਹ ਕੇ ਬੈਠੇ ਸਨ, ਧੀਰਮਲ ਹੋਰੀਂ, ਸੋਢੀ 22 ਮੰਜੀਆਂ ਡਾਹ ਕੇ ਬੈਠ ਕੇ ਕਹਿਣ ਲੱਗੇ, ਸਾਡੇ ਵੱਲ ਇਸ਼ਾਰਾ ਕੀਤਾ। ਪਰ ਆਖਰ ਮੱਖਣ ਸ਼ਾਹ ਦੀ ਅਰਦਾਸ ਪੂਰੀ ਹੋਣ ਤੋਂ ਬਾਅਦ ਮੱਖਣ ਸ਼ਾਹ ਨੇ ਆ ਕੇ ਸਤਿਗੁਰੂ ਜੀ ਦੇ ਚਰਨਾਂ 'ਚ ਨਮਸਕਾਰ ਕਰਕੇ ਸੰਗਤਾਂ ਨੂੰ ਆਵਾਜ਼ ਦੇ ਕੇ ਕਿਹਾ ਸੀ, ਆਓ ਸੰਗਤ ਜੀ, ਗੁਰੂ ਲਾਧੋ ਰੇ। ਅੱਜ ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਉਹ ਕਹਿੰਦੇ ਜੇ ਪਰਮੇਸ਼ਰ ਨੇ ਆਸਰਾ ਦੇ ਦਿੱਤਾ ਨਾ, ਬੰਨਾ ਜਿਹੜਾ ਹੁੰਦਾ ਹੈ, ਆਸਰਾ ਨੂੰ ਵੀ ਬੰਨਾ ਕਹਿੰਦੇ ਨੇ, ਬੰਨਾ ਪੁੱਤਰ ਨੂੰ ਵੀ ਕਹਿੰਦੇ ਆ, ਤੇ ਤੀਸਰਾ ਬੰਨਾ ਜਿਹੜਾ ਲਾੜਾ ਵਿਆਹ ਵਾਲਾ ਲੜਕਾ ਹੁੰਦਾ, ਉਹਨੂੰ ਵੀ ਬੰਨਾ ਕਿਹਾ ਜਾਂਦਾ। ਪਰ ਇੱਥੇ ਆਸਰੇ ਦੀ ਗੱਲ ਚੱਲ ਰਹੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਪਰਮੇਸ਼ਰ ਦਿੱਤਾ ਬੰਨਾ, ਪਰਮੇਸ਼ਰ ਨੇ ਆਸਰਾ ਦਿੱਤਾ। ਜਦੋਂ ਪਰਮੇਸ਼ਰ ਦਾ ਆਸਰਾ ਮਿਲ ਗਿਆ ਤੇ ਦੁੱਖਾਂ ਰੋਗਾਂ ਦਾ ਡੇਰਾ ਉੱਠ ਗਿਆ। ਆਓ ਆਪਾਂ ਅੱਜ ਦਾ ਹੁਕਮ ਸਰਵਣ ਕਰਨਾ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਪਰਮੇਸ਼ਰ ਦਾ ਰੂਪ ਬਣ ਕੇ, ਪਰਮੇਸ਼ਰ ਦਾ ਹੀ ਰੂਪ ਸਨ ਉਹ, ਉਹਨਾਂ ਨੇ ਤਿੰਨ ਜਿਹੜੇ ਇਹ ਦਾਤਾਂ ਮਾਤਾ ਨਾਨਕੀ ਜੀ ਦੀ ਝੋਲੀ ਵਿੱਚ ਪਾ ਦਿੱਤੀਆਂ ਤੇ ਜਿਹੜੀਆਂ ਅੱਗੇ ਆ ਕੇ ਤਿੰਨੇ ਹੀ ਪ੍ਰਤੱਖ ਰੂਪ ਦੇ ਵਿੱਚ ਸੰਗਤਾਂ ਸਾਹਮਣੇ ਆਈਆਂ। ਹਿੰਦ ਦੀ ਚਾਦਰ ਵੀ ਬਣੀ, ਮਾਤਾ ਜੀ ਨੇ ਗੁਰਬਾਣੀ ਦਾ ਓਟ ਆਸਰਾ ਵੀ ਲਿਆ ਤੇ ਤੀਸਰਾ ਸੰਤਾਂ ਦੀ ਰੱਖਿਆ ਕਰਨ ਤੇ ਦੁਸ਼ਟਾਂ ਦੇ ਨਾਸ਼ ਕਰਨ ਵਾਸਤੇ ਉਹ ਸ੍ਰੀ ਸਾਹਿਬ ਧਾਰਨ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸੰਸਾਰ ਦੇ ਵਿੱਚ ਖਾਲਸਾ ਪੰਥ ਦੀ ਸਿਰਜਣਾ ਕੀਤੀ। ਅੱਜ ਸਤਿਗੁਰੂ ਜੀ ਕਿਰਪਾ ਕਰਦੇ ਆਓ, ਅੱਜ ਦਾ ਹੁਕਮ ਆਪਾਂ ਸਰਵਣ ਕਰੀਏ। ਸੋਰਠ ਮਹੱਲਾ ਪੰਜਵਾਂ, ਪਰਮੇਸ਼ਰ ਦਿੱਤਾ ਬੰਨਾ, ਪਰਮੇਸ਼ਰ ਨੇ ਆਸਰਾ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਪਰਮੇਸ਼ਰ ਰੂਪ ਉਹਨਾਂ ਨੇ ਆਸਰਾ ਦਿੱਤਾ। ਦੁੱਖ ਰੋਗ ਕਾ ਡੇਰਾ ਭੰਨਾ, ਤੇ ਜਦੋਂ ਪਰਮੇਸ਼ਰ ਨੇ ਆਸਰਾ ਦੇ ਦਿੱਤਾ, ਦੁੱਖਾਂ ਰੋਗਾਂ ਦਾ ਡੇਰਾ ਹੀ ਉੱਠ ਗਿਆ। ਕਿਉਂਕਿ ਜਦੋਂ ਮਾਲਕ ਘਰ ਵਿੱਚ ਹੋਵੇ ਨਾ, ਤੇ ਚੋਰ ਉਚੱਕਿਆਂ ਦਾ ਉੱਥੇ ਜ਼ੋਰ ਨਹੀਂ ਚੱਲਦਾ। ਨਸ ਵੰਜੋ ਕਿਲ ਵੇਖੋ, ਕਰਤਾ ਘਰ ਆਇਆ, ਉਸ ਮਾਲਕ ਨੇ ਬੜਾ ਸਪਸ਼ਟ ਲਿਖਿਆ। ਆਨੰਦ ਕਰੈ ਨਰ ਨਾਰੀ, ਹੁਣ ਹਰ ਪਾਸੇ ਖੁਸ਼ੀਆਂ। ਨਰ ਮਨੁੱਖ ਹੁੰਦਾ ਹੈ, ਨਾਰੀ ਇਸਤਰੀਆਂ, ਸਾਰੇ ਮਿਲ ਕੇ ਖੁਸ਼ੀਆਂ ਮਨਾ ਰਹੇ ਨੇ। ਹਰ ਹਰ ਪ੍ਰਭ ਕਿਰਪਾ ਧਾਰੀ, ਹਰੀ ਪਰਮੇਸ਼ਰ ਨੇ ਕਿਰਪਾ ਕੀਤੀ। ਇਹ ਸ਼ਬਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਤੇ, ਅਵਤਾਰ ਜਦੋਂ ਹੋਇਆ, ਉਦੋਂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੇ ਇਹ ਸ਼ਬਦ, ਪਵਿੱਤਰ ਸ਼ਬਦ ਉਚਾਰਨ ਕੀਤਾ ਸੀ।
ਸੰਤੋ ਸੁਖ ਹੋਆ ਸਭ ਥਾਈ, ਸੰਤੋ ਹਰ ਪਾਸੇ ਸੁੱਖ ਹੈ, ਜਿੱਥੇ ਜਾਂਦੇ ਉੱਥੇ ਸੁਖੀ ਹੈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਹ ਬ੍ਰਹਮ ਪੂਰਨ ਪਰਮੇਸ਼ਰ, ਹਰ ਥਾਂ ਤੇ ਉਹਦਾ ਵਾਸਾ ਹੈ। ਸੰਤੋ, ਪੰਕਤੀਆਂ ਤੋਂ ਬਾਅਦ ਧੁਰ ਦਰਗਾਹੋਂ ਉਸ ਮਾਲਕ ਦਾ ਦਿੱਤਾ ਹੋਇਆ ਸੁਨੇਹਾ ਗੁਰਬਾਣੀ ਸਾਡੇ ਤੱਕ ਪਹੁੰਚੀ। ਪਰਮੇਸ਼ਰ ਦਾ ਦਿੱਤਾ ਹੋਇਆ ਉਪਦੇਸ਼ ਸਤਿਗੁਰਾਂ ਦੇ ਰਾਹੀਂ ਸਾਡੇ ਤੱਕ ਆਇਆ। ਤਿਨ ਸਗਲੀ ਚਿੰਤ ਮਿਟਾਈ, ਤੇ ਇਸ ਮਹਾਨ ਉਪਦੇਸ਼ ਨੇ ਸਾਰੀਆਂ ਚਿੰਤਾਵਾਂ, ਫਿਕਰ ਜਿਹੜੇ ਸੀ ਨਾ, ਉਹ ਕੱਟ ਦਿੱਤੇ। ਦਇਆਲ ਪੁਰਖ ਮਿਹਰਬਾਨਾ, ਉਹ ਮਿਹਰਬਾਨ ਅਕਾਲ ਪੁਰਖ ਵਾਹਿਗੁਰੂ ਸਦਾ ਦਿਆਲੂ ਹੈ, ਉਹ ਸਦਾ ਹੀ ਦਇਆ ਕਰਦਾ ਹੈ। ਹਰ ਨਾਨਕ ਸਾਚ ਵਖਾਨਾ, ਸਤਿਗੁਰੂ ਜੀ ਕਹਿੰਦੇ ਮੈਂ ਉਸ ਸੱਚ ਦੀ ਵਿਆਖਿਆ ਕੀਤੀ ਹੈ, ਸੱਚ ਦੀ ਸਿਫਤ ਸਾਲਾਹ ਕੀਤੀ ਹੈ। ਆਓ ਆਪਾਂ ਉਸ ਸੱਚ ਦੇ ਨਾਲ ਜੁੜੀਏ, ਸੱਚ ਦੇ ਉਪਦੇਸ਼ ਦੇ ਨਾਲ ਜੁੜੀਏ ਤੇ ਸੱਚ ਦੇ ਉਪਦੇਸ਼ ਨਾਲ ਜੁੜ ਕੇ ਹਰ ਨਾਨਕ ਸੱਚ ਵਖਾਨਾ, ਮੈਂ ਵੀ ਸੱਚ ਦੇ ਬਾਰੇ ਵਿਖਿਆਨ ਕੀਤਾ ਹੈ ਤੇ ਆਓ ਆਪਾਂ ਸਾਰੇ ਮਿਲ ਕੇ ਉਸ ਸੱਚ ਦੇ ਉਪਦੇਸ਼ ਨਾਲ ਜੁੜੀਏ ਤਾਂ ਕਿ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਸਾਡੇ ਤੇ। ਆਉਣ ਵਾਲਾ ਸਮਾਂ ਜਿਹੜਾ ਨਾ, ਉਹ ਸਾਡਾ ਸਤਿਗੁਰੂ ਜੀ ਚੜ੍ਹਦੀ ਕਲਾ ਦਾ ਬਤੀਤ ਕਰਾਉਣ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਣ, ਖੁਸ਼ੀਆਂ ਬਖਸ਼ਿਸ਼ ਕਰਨ, ਕਿਉਂਕਿ ਇਹ ਤੇ ਦਿਨ ਹੀ ਵੈਸੇ ਚਾਅ ਉਤਸ਼ਾਹ ਦੇ ਦਿਨ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸੰਸਾਰ 'ਚ ਆਏ ਨੇ। ਕਲ ਤਾਰਨ ਗੁਰੂ ਨਾਨਕ ਆਇਆ, ਕਲਯੁਗ ਦੇ ਤਾਰਨ ਹਿੱਤ ਉਹ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਧਾਰ ਕੇ ਸਤਿਗੁਰੂ ਸੰਸਾਰ 'ਚ ਆਏ ਨੇ। ਔਰ ਉਹਨਾਂ ਨੇ ਜਿੱਥੇ ਇੰਨਾ ਪੈਂਡਾ ਤੈਅ ਕਰਕੇ, ਲੰਮਾ ਪੈਂਡਾ ਤੈਅ ਕਰਕੇ ਥਾਂ ਥਾਂ ਜਾ ਕੇ ਚਾਰ ਵੱਡੀਆਂ ਉਦਾਸੀਆਂ ਦੇ ਰਾਹੀਂ ਜਿੱਥੇ ਭਰਮ ਭੁਲੇਖੇ ਵਿੱਚ ਪਏ ਭਟਕੇ ਹੋਏ ਲੋਕ ਸਨ, ਉਹਨਾਂ ਨੂੰ ਸੱਚ ਦੇ ਨਾਲ ਜੋੜਿਆ। ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਪਰਮੇਸ਼ਰ ਦੀ ਬੰਦਗੀ ਦੇ ਨਾਲ ਹੀ ਜੀਵਨ ਦੇ ਸਾਰੇ ਸੁੱਖ ਮਿਲਣੇ ਆ ਤੇ ਪਰਮੇਸ਼ਰ ਦੀ ਬੰਦਗੀ ਨਾਲ ਹੀ ਮਨ ਸ਼ਾਂਤ ਹੋਣਾ ਹੈ। ਪਖੰਡਾਂ ਵਿੱਚੋਂ ਕੱਢ ਕੇ ਸਤਿਗੁਰੂ ਜੀ ਨੇ ਸੱਚੇ ਮਾਰਗ ਤੇ ਚੱਲਣ ਦੀ ਪ੍ਰੇਰਨਾ ਦਿੱਤੀ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਇਹ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਸਾਡੇ ਤੇ। ਤੇ ਅੱਜ ਅਸੀਂ ਸਾਰੇ ਬਾਬਾਣੀਆਂ ਕਹਾਣੀਆਂ ਸਾਂਝੀਆਂ ਕਰਦੇ ਹੋਏ ਪ੍ਰਭਾਤ ਫੇਰੀਆਂ 'ਚ ਹਾਜ਼ਰੀਆਂ ਭਰਦੇ ਆਉਣ ਵਾਲੇ ਦਿਨਾਂ 'ਚ ਗੁਰਪੁਰਬ ਮਨਾ ਰਹੇ ਹਾਂ, ਕਿਉਂਕਿ ਜਿਹੜੀ ਕੌਮ ਆਪਣੇ ਰਹਿਬਰ ਨੂੰ, ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀ ਹੈ, ਉਹ ਕੌਮਾਂ ਸੰਸਾਰ 'ਚ ਬਹੁਤਾ ਚਿਰ ਜਿੰਦਾ ਨਹੀਂ ਰਹਿੰਦੀਆਂ। ਇਤਿਹਾਸ ਕੌਮ ਨੂੰ ਸਦਾ ਜਿੰਦਾ ਰੱਖਦਾ ਹੈ।
ਔਰ ਇਤਿਹਾਸ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਉਹ ਕੌਮਾਂ ਆਖਰ ਉਸ ਸਮੇਂ ਤੋਂ ਬਾਅਦ ਸੰਸਾਰ ਦੇ ਵਿੱਚ ਨਕਸ਼ੇ ਤੋਂ ਉਹਨਾਂ ਦਾ ਨਾਮ ਨਿਸ਼ਾਨ ਮਿਟ ਜਾਂਦਾ ਹੈ। ਇਸ ਵਾਸਤੇ ਸਾਡਾ ਇਤਿਹਾਸ ਬੜਾ ਵਡਮੁੱਲਾ ਹੈ। ਸਾਡੇ ਇਤਿਹਾਸ ਵਿੱਚੋਂ ਜਿੱਥੇ ਸਾਡੇ ਬਜ਼ੁਰਗਾਂ ਦੇ ਕੀਤੇ ਹੋਏ ਕਾਰਨਾਮਿਆਂ ਦਾ ਪਤਾ ਲੱਗਦਾ ਨਾ, ਗੁਰੂ ਸਾਹਿਬਾਨਾਂ ਦਾ, ਸ਼ਹੀਦਾਂ ਦਾ, ਉੱਥੇ ਨਾਲ ਨਾਲ ਸਾਡਾ ਇਤਿਹਾਸ ਜਿਹੜਾ ਸਾਨੂੰ ਅੱਗੇ ਜੀਵਨ ਜਾਚ ਵੀ ਦੇ ਰਿਹਾ। ਜਿੱਥੇ ਗੁਰਬਾਣੀ ਆਸਰਾ ਹੈ, ਨਾਲ ਇਤਿਹਾਸ ਸਾਨੂੰ ਸੇਧਾਂ ਦੇ ਰਿਹਾ। ਆਓ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰੋ, ਮੇਲ ਲੇਹੁ ਦਿਆਲ ਢਹਿ ਪਏ ਦੁਆਰਿਆ, ਰੱਖ ਲੇਵੋ ਦੀਨ ਦਿਆਲ ਭਰਮ ਤੋਂ ਹਾਰਿਆ। ਅਸੀਂ ਭਰਮ ਦੇ ਭਟਕਦੇ ਹਾਰ ਹੰਭ ਕੇ ਪਾਤਸ਼ਾਹ ਤੁਹਾਡੇ ਚਰਨਾਂ 'ਚ ਆਏ, ਕਰਿਓ ਕਿਰਪਾ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ 'ਤੇ ਰੱਖਿਓ ਤੇ ਸਾਡੀ ਝੋਲੀ 'ਚ ਸਿੱਖੀ ਦਾਨ, ਨਾਮਦਾਨ ਦੀ ਦਾਤ ਪਾਇਓ। ਇਸੇ ਤਰ੍ਹਾਂ ਜਿਹੜੇ ਰਹਿੰਦੇ ਸਵਾਸ ਉਹ ਤੁਹਾਡੇ ਚਰਨਾਂ ਨਾਲ ਜੁੜ ਕੇ ਬਾਣੀ ਪੜ੍ਹਦਿਆਂ, ਸਤਸੰਗਤ ਕਰਦਿਆਂ ਬਤੀਤ ਹੋਣ ਤੇ ਸਭ ਸਵਾਸ ਜਿਹੜੇ ਉਹ ਸਫਲੇ ਹੋਣ। ਪਾਤਸ਼ਾਹ ਜੀ ਆਪਣਾ ਮਿਹਰ ਭਰਿਆ ਹੱਥ ਸਿਰ 'ਤੇ ਰੱਖਿਓ, ਕਿਉਂਕਿ ਸਤਿਗੁਰੂ ਜੀ ਨੇ ਇੱਕ ਗੱਲ ਕਹੀ ਹੈ ਜਪੁਜੀ ਸਾਹਿਬ ਦੇ ਵਿੱਚ, ਉਹ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨ੍ਹਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ ਨਾ, ਉਹ ਮੁਸ਼ਕਲਾਂ ਘਾਲਣਾ ਜਿਹੜੀਆਂ ਸੀ ਉਹ ਘਾਲ ਗਏ ਜੀਵਨ ਦੀਆਂ। ਨਾਨਕ ਤੇ ਮੁਖ ਉਜਲੇ, ਕਹਿੰਦੇ ਉਹਨਾਂ ਦਾ ਮੁਖ ਉਜਲ ਹੋ ਗਿਆ ਤੇ ਉਹਨਾਂ ਦੀ ਸੰਗਤ ਕਰਨ ਵਾਲੇ ਕਿੰਨੇ ਹੀ ਹੋਰ ਤਰ ਗਏ ਕੇਤੀ ਛੁੱਟੀ ਨਾਲ। ਆਓ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਬੈਠੇ ਹਾਂ। ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ, ਕਿਉਂਕਿ ਸਾਡਾ ਗੁਰੂ ਇੰਨਾ ਪਿਆਰਾ ਤੇ ਸਮਰੱਥ ਹੈ, ਜਦੋਂ ਅਸੀਂ ਕਹਿੰਦੇ ਹਾਂ ਨਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇ ਇੱਕ ਵਾਰ ਨਾ ਮਨ ਬਾਗੋ ਬਾਗ ਹੋ ਜਾਂਦਾ ਹੈ। ਬਖਸ਼ਿੰਦਾ ਹੈ ਸਤਿਗੁਰੂ ਸਾਡੇ। ਕੁਛ ਵੀ ਮੰਗੀਏ, ਕਦੋਂ ਵੀ ਆਈਏ, ਸਤਿਗੁਰੂ ਜੀ ਖੁਸ਼ ਹੋ ਕੇ ਆਪਣੇ ਚਰਨਾਂ ਦਾ ਪਿਆਰ ਪ੍ਰੀਤ ਬਖਸ਼ਦੇ ਤੇ ਉਪਦੇਸ਼ ਦਿੰਦੇ ਆ, ਪੁੱਤਰਾ ਅੱਜ ਆਹ ਕੁਛ ਕਰਨਾ ਹੈ, ਆਹ ਕੁਛ ਨਹੀਂ ਕਰਨਾ, ਹਰ ਰੋਜ਼ ਸਾਨੂੰ ਦੱਸਦੇ ਆ। ਜੇ ਅਸੀਂ ਗੁਰੂ ਕੇ ਬਚਨਾਂ ਨੂੰ ਧਿਆਨ, ਸ਼ਰਧਾ, ਭਾਵਨਾ ਦੇ ਨਾਲ ਸੁਣਾਂਗੇ, ਹਿਰਦੇ ਵਿੱਚ ਵਸਾਵਾਂਗੇ, ਕਿਉਂਕਿ ਸੁਣਿਆ ਮੰਨਿਆ ਮਨ ਕੀਤਾ ਭਾਉ। ਕਹਿੰਦੇ ਸੁਣਨਾ ਹੈ, ਫਿਰ ਉਸ ਨੂੰ ਮੰਨਣਾ ਹੈ। ਇਕੱਲਾ ਸੁਣਨਾ ਹੀ ਨਹੀਂ, ਉਹਨੂੰ ਮੰਨਣਾ ਵੀ ਹੈ। ਫਿਰ ਮਨ ਦੇ ਵਿੱਚ ਵਸਾ ਕੇ ਨਾ ਉਸ ਮੁਤਾਬਕ ਆਪਣਾ ਜੀਵਨ ਬਤੀਤ ਕਰਨਾ ਹੈ। ਤੇ ਫਿਰ ਸਤਿਗੁਰੂ ਜੀ ਕਹਿੰਦੇ ਖੁਸ਼ੀਆਂ ਹੀ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਇੱਕ ਸ਼ਬਦ ਜੇ ਸ਼ਬਦ ਵਿੱਚ ਵਰਤਦਾ, ਕਹਿਣ ਲੱਗੇ ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਤੇਰੀ ਝੋਲੀ 'ਚ ਹੋਣਗੀਆਂ, ਪਰ ਜੇ ਤੇਰੇ ਤੇ ਮਿਹਰ ਦੀ ਨਜ਼ਰ ਗੁਰੂ ਸਾਹਿਬ ਜੀ ਦੀ ਹੋਊਗੀ। ਆਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਸਾਡੀ ਝੋਲੀ ਵਿੱਚ ਨਾ ਦਾਤ ਪਾਇਓ ਤੇ ਸਾਡੇ ਤੇ ਮਿਹਰ ਦੀ ਨਜ਼ਰ ਕਰਿਓ, ਸਾਡੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।